ਚੈੱਕ ਕਰੋ ਅੰਗੂਰ, ਸਾਡੇ ਮਾਨਸਾ ਬਣੀ ਦਾ ਭਰਾਵਾ ਐਂ ਕਰਦੇ ਹੁੰਦੇ ਆ। ਅੰਗੂਰ, ਅੰਗੂਰ, ਬੁਰਜ ਮਾਨਸਾ ਦੇ ਵਧੀਆ ਅੰਗੂਰ। ਹੁਣ ਤਾਂ ਸਰ ਲੱਗ ਹਟੇ, ਫੇਰ ਕਰਾਂਗੇ ਅਗਲੀ ਵਾਰ ਚੈੱਕ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਹੋ? ਦਿਖਾ ਦਈਏ ਫਿਰ Italy ਦੇ ਖੇਤ। ਹਲੇ ਤਾਂ ਹਰੇ ਭਰੇ ਹੈ ਨਹੀਂ, ਹੋ ਜਾਣਗੇ, ਪਰ ਹੈ ਡਲੇ ਡੁਲੇ ਜਿਹੇ ਨੇ, ਕੋਈ ਬਾਹਲੀ ਚੰਗੀ ਵਾਲੀ ਗੱਲ ਨਹੀਂ। ਕਰੋ ਚੈੱਕ ਫਿਰ ਬਿਊਟੀ। ਫਿਰ ਚੈੱਕ, ਸੜਕ ਨੂੰ ਕਹਿੰਦੇ ਆ strada। Strada è molto belle, ਸੜਕ ਬਹੁਤ ਸੋਹਣੀ ਆ। ਆ ਵੀ ਕਹਿੰਦੇ 50 ਤੇ ਡੱਕਰੋ, ਇਹ ਵੀ ਤਾਂ ਬਣਦੀ ਹੈ 50 ਦਾ, ਕੋਈ ਚੱਕਰ ਹੀ ਨਹੀਂ। ਕਰੋ ਵਿਊ, ਲਓ ਸਫ਼ਰ ਦੇ ਨਜ਼ਾਰੇ। ਓਕੇ ਰਿਪੋਰਟ। ਹੋਰ ਸੈੱਟ ਦਿਖਾਉਣਾ ਤੁਹਾਨੂੰ Italy ਦੇ ਨਜ਼ਾਰੇ ਵੀ ਕੀ ਕੁਛ ਗੱਲਬਾਤ ਹੈ। ਤੇ ਫੋਲੋ ਫੋਲੋ ਵੀ ਕਰੋ ਯਾਰ, ਫੇਰ ਹੀ ਮਾੜਾ ਜਿਹਾ ਹੌਸਲਾ ਬਣੂਗਾ। ਫੋਲੋ ਕਰ ਲਓ ਤੇ Italy ਦੇ ਤੁਹਾਨੂੰ ਦਵਾਵਾਂਗੇ ਨਜ਼ਾਰੇ ਫ੍ਰੀ ਚ। ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ ਹੈ। ਤੇ ਸ਼ੀਸ਼ੇ 'ਚ ਦੇਖ ਲੈਣੇ, ਪਿੱਛੇ ਤਾਂ ਨਹੀਂ ਆਉਂਦਾ ਕੋਈ? ਨਹੀਂ ਆਉਂਦਾ। ਅੰਗੂਰ, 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 ਅੰਗੂਰ ਹੋਣਗੇ। ਕਰੋ ਫਿਰ ਬਿਊਟੀ ਚੈੱਕ। ਆਹ ਦਰਖਤਾਂ ਦਰੁਖਤਾਂ ਕਰਕੇ ਚੰਗਾ ਹੈ, ਹੁੰਦਾ ਕਿੱਥੇ। ਇੱਧਰ ਪੱਖਾ ਭਾਜੀ ਘੁੰਮਦੇ ਹੋਏ, ਬਿਜਲੀ ਦਿੰਦੇ ਹੋਏ। ਇਹ ਜੀ ਬਿਜਲੀ ਯੰਤਰ। ਬਾਕੀ ਖੇਤੀ ਤਾਂ ਡਲਿਆਂ 'ਚ ਹੀ ਕਰਦੇ ਆ ਇਹ, ਪੰਜਾਬ ਦੀ ਰੀਸ ਤਾਂ ਨਹੀਂ ਹੋਣੀ। ਚਾਰ ਚੁਫੇਰੇ ਡਲੇ ਜਿਹੇ ਨੇ। ਬਸ ਕੁਦਰਤ ਚੰਗੀ ਆ ਥੋੜ੍ਹੀ ਜਿਹੀ, ਹਵਾ ਪਾਣੀ ਚੰਗਾ ਹੈ। ਹੋਰ ਮਿੱਤਰੋ, ਦੇਖ ਲਓ ਜੇ ਅੱਗ ਉੱਗ ਨਾ ਲਾਵੇ। ਦੇਖ ਲਓ ਮਿੱਤਰੋ, ਅੱਗ ਉੱਗ ਬਣਿਓ ਸਰਦਾ ਜੇ, ਨਾ ਲਾਓ ਯਾਰ। ਪੰਜਾਬ ਵਰਗੀ ਤਾਂ ਰੀਸ ਹੋਣੀ ਨਹੀਂ ਇਹਨਾਂ ਤੋਂ। ਬਸ ਐਂ ਆ ਵੀ ਦਰਖਤ ਰੁਖਤ ਜਿਹੇ ਹੈਗੇ ਨੇ, ਹਵਾ ਪਾਣੀ ਚੰਗਾ ਹੈ। ਬਾਕੀ ਪੰਜਾਬ ਵਾਲੀ ਗੱਲ ਤਾਂ ਨਹੀਂ ਬਣਨੀ ਇਹਨਾਂ ਤੋਂ ਸਾਰੀ ਉਮਰ।